ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ Sandhu dairy farm YouTube channel ਤੇ। ਤੇ ਜੇਕਰ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਵਾਉਣੀ ਹੋਵੇ ਤਾਂ ਆਪਣੇ ਨੰਬਰ ਤੇ ਸੰਪਰਕ ਕਰ ਸਕਦਾ ਹੈ 7717692249 ਤੇ ਜੀ। ਬਾਕੀ ਦਾ ਆਪਣਾ ਨੰਬਰ ਪਹਿਲਾਂ ਸਕਰੀਨ ਤੇ ਚੱਲੂਗਾ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਬੁਰਜ ਹਰੀਕਾ, ਜਿਸ ਨੂੰ ਤਹਿਸੀਲ ਲੱਗਦੀ ਹੈ ਜੈਤੋ ਤੇ ਆਹ ਜ਼ਿਲ੍ਹਾ ਪੈਂਦਾ ਫਰੀਦਕੋਟ। ਤੇ ਆਹ ਸੂਈ ਸਵਾਈ ਗਾਂ ਲੈ ਕੇ ਪੇਸ਼ ਹੋਏ, ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਜੀ। ਤੇ 2-2.5 ਘੰਟੇ ਸੂਈ ਨੂੰ ਹੋਏ ਆ, ਹੈਗਾ ਵੱਛਾ ਜੀ ਤੇ ਜੇਰ ਹੈਗੀ ਹੈ ਕੰਪਲੀਟ ਜੀ। ਆਹ ਚੈੱਕ ਕਰ ਸਕਦੇ ਹੋ ਜੀ। ਬਾਕੀ ਦੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲੈਣੀ। ਆਓ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਮਾਨਕ ਸਿੰਘ ਆ।
ਹਾਂਜੀ।
ਪਿੰਡ ਬੁਰਜ ਹਰੀਕਾ।
ਹਾਂਜੀ।
ਜ਼ਿਲ੍ਹਾ ਫਰੀਦਕੋਟ ਆ।
ਹਾਂਜੀ।
ਤਹਿਸੀਲ ਜੈਤੋ ਆ ਜੀ।
ਠੀਕ ਹੈ ਜੀ। ਤੇ ਆਹ ਗਾਂ ਬਾਰੇ ਡਿਟੇਲ ਦੱਸੋ ਜੀ।
ਇਹ ਪਹਿਲਾ ਸੂਆ ਜੀ।
ਹਾਂਜੀ, ਪਹਿਲਾ ਸੂਆ ਜੀ।
2-2.5 ਘੰਟੇ ਹੋਏ ਸੂਈ ਨੂੰ ਜੀ।
ਠੀਕ ਹੈ ਜੀ, 2-2.5 ਘੰਟੇ ਸੂਈ ਨੂੰ ਹੋਏ ਆ ਜੀ ਬਾਈ ਕਹਿੰਦੇ।
ਬੱਚਾ ਦਿੱਤਾ ਜੀ ਤੇ ਆਹ ਤੁਹਾਡੇ ਮਗਰ ਜੇਰ ਪਈ ਹੈ ਜੀ।
ਹਾਂਜੀ।
ਵਿਖਾ ਦਿਓ ਜੀ।
ਆ ਜੇਰ ਚੈੱਕ ਕਰ ਸਕਦੇ, ਕੰਪਲੀਟ ਜੇਰ ਆ ਜੀ ਪੂਰੀ ਜੀ। ਤੇ ਬਾਕੀ ਦਾ ਦੇਖ ਸਕਦੇ, ਕੱਲਾ ਕੱਲਾ ਥਣ ਪਿਆ ਕਰਮਾਂ ਵਾਲੀ ਦਾ।
ਆਹ ਬਹੁਤ ਸੋਹਣਾ ਹੱਥੀਂ ਚਵਾਈ ਵਾਲਾ।
ਆ ਨਾੜਾਂ ਵਗੈਰਾ ਦੇਖ ਸਕਦੇ, ਪੂਰੇ ਦੁੱਧ ਵਾਲੀਆਂ ਨਾੜਾਂ ਵੈੜ ਦੇ ਜੀ। ਤੋਰ ਕੇ ਦਿਖਾਓ ਜੀ। ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਦਾ ਪੀੜ੍ਹੀ ਦੇ ਪਾਵੇ ਵਾਂਗੂ ਪੂਰਾ ਗੈਪ ਤੇ ਥਣ ਪਿਆ ਜੀ। ਬਾਕੀ ਦਾ ਕਰਮਾਂ ਵਾਲੀ ਦਾ ਰੰਗਦਾਰ ਪ੍ਰਿੰਟ ਵੀ ਬਹੁਤ ਸੋਹਣਾ ਜੀ। ਦੇਖ ਸਕਦੇ ਤੋਰ ਚਾਲ ਵੈੜ ਦੀ ਦੇਖ ਸਕਦੇ ਹੋ ਜੀ। ਥਣ ਲੇਵੇ ਦੀ ਵੀ ਬਹੁਤ ਚੰਗੀ ਹੈ ਜੀ ਵੈੜ। ਆ ਬੱਚੇ ਦੀ ਹੋਰ ਕੋਈ ਗੱਲ ਨਹੀਂ, ਬੱਚੇ ਦੀ ਕਾਹਲੀ ਕਰਦੀ ਆ, ਬੱਚੇ ਦਾ ਕਰਦੀ ਹੈ ਜੀ। ਆ ਬੱਚਾ ਚੈੱਕ ਕਰ ਸਕਦੇ ਹੋ, ਵੱਛਾ ਹੈਗਾ ਜੀ ਮੇਲ ਕਾਫੀ। ਦੇਖ ਸਕਦੇ ਹੋ ਫੇਸ ਵਗੈਰਾ ਬੱਚੇ ਦਾ। ਬਾਕੀ ਦਾ ਸੀਲ ਸਾਊ ਬਹੁਤ ਆ ਜੀ। ਦੁੱਧ ਕਿੰਨਾ ਕੁ ਪਾ ਦੂ ਜੀ ਤੁਹਾਡੇ ਹਿਸਾਬ ਨਾਲ?
ਦੁੱਧ ਪਾ ਦੂਗੀ 14-15 ਕਿਲੋ ਖੁੱਲ੍ਹਾ ਜੀ।
14-15 ਕਿਲੋ ਖੁੱਲ੍ਹਾ ਪਾ ਦੂਗੀ ਜੀ।
14-15 ਕਿਲੋ ਖੁੱਲ੍ਹਾ ਹੀ ਪਾ ਦੇਣਾ ਕਰਮਾਂ ਵਾਲੀ ਨੇ ਦੁੱਧ।
ਠੀਕ ਹੈ ਜੀ।
ਹਾਂਜੀ। ਬਸ ਸੂਈ ਬਹੁਤ ਸੌਖੀ ਹੈ ਜੀ, ਜੇਰ ਜੂਰ ਬਹੁਤ ਵਧੀਆ ਪਈ ਆ, ਸਾਫ਼ ਹੋਈ ਪੂਰੀ।
ਠੀਕ ਹੈ, ਸਾਫ਼ ਪੂਰੀ ਹੋਈ ਹੈ ਜੀ।
ਦੁੱਧ ਦੇ ਹੀ ਦਿੰਦਾ ਜੀ।
ਹਾਂਜੀ।
ਜਿਹੜੇ ਕੋਈ ਜੇਰ ਜੂਰ ਨੂੰ ਦਿੱਕਤ ਲੱਗੇ, ਉਹ ਦੁੱਧ ਲੈਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ।
ਹਾਂਜੀ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਇਹਦਾ ਮਤਲਬ ਕਿ ਰੇਟ ਵਗੈਰਾ ਆਪਾਂ ਕੀ ਕਰਦੇ?
ਰੇਟ ਦਾ 65,000 ਰੁਪਈਆ ਜੀ।
65,000 ਰੁਪਏ ਜੀ। ਕੋਈ ਮਾਣ ਤਾਨ ਹੋ ਜੂ ਜੀ?
ਹਾਂ ਜੀ, ਕਰਾਂਗੇ ਜੀ ਮਾਣ ਤਾਨ ਮੌਕੇ ਤੇ।
ਮਾਣ ਤਾਨ ਕਰਾਂਗੇ ਬਾਈ ਕਹਿੰਦੇ ਜੀ ਮੌਕੇ ਤੇ।
ਬਾਈ ਜੀ, ਆਪਣਾ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਆਪਣਾ ਹੈਗਾ 94646 36573 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
94646 36573 ਜੀ।
ਠੀਕ, ਧੰਨਵਾਦ ਜੀ। ਆਪਣੀ ਵੀਡੀਓ ਦੇਖਣ ਲਈ ਆਪਣਾ YouTube channel subscribe ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ ਜੀ, ਵੱਧ ਤੋਂ ਵੱਧ ਆਪਣੀ ਸਪੋਰਟ ਕਰੋ ਵੀਰੇ। ਧੰਨਵਾਦ ਜੀ।